ਫਿਰ ਇੱਕ ਗੱਲ ਹੋਰ ਕਹੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਉਹਨੂੰ ਕਿਉਂ ਮਾੜਾ ਆਖਣਾ ਹੈ ਜਿਹਦੀ ਕੁੱਖ ਤੋਂ ਰਾਜਿਆਂ ਨੇ ਜਨਮ ਲੈਣਾ ਹੈ? ਕਿਉਂ ਮੰਦਾ ਆਖਣਾ ਹੈ ਉਹਨੂੰ? ਪਰ ਸਾਡੇ ਸਮਾਜ ਅੰਦਰ, ਮਾਫ ਕਰ ਦੇਣਾ, ਤੁਸੀਂ ਕਦੀ ਸੁਣਿਆ ਹੈ ਕਿਸੇ ਭਾਈ ਨੇ ਧੀ ਵਾਸਤੇ ਅਰਦਾਸ ਕੀਤੀ ਹੋਵੇ? ਕਦੀ ਸੁਣਿਆ ਹੋਵੇ ਕਿ ਚਲੋ ਦੋ ਪੁੱਤ ਮਿਲ ਗਏ ਆ, ਬਾਬੇ ਅਗਾੜੀ ਹੁਣ ਅਰਦਾਸ ਕਰੀਏ ਕਿ ਚੱਲ ਇੱਕ ਧੀ ਵੀ ਆ ਜਾਏ? ਧੀ ਦੋ ਹੋ ਜਾਣ ਤੇ ਪੁੱਤ ਦੀ ਅਰਦਾਸ ਹੁੰਦੀ ਹੈ। ਜਦੋਂ ਘਰ ਵਿੱਚ ਦੋ ਧੀਆਂ ਆ ਜਾਣ ਨਾ, ਤੇ ਤੀਜੀ ਅਰਦਾਸ ਅਸੀਂ ਕਰਾਉਂਦੇ ਤੇ ਪੁੱਤ ਦੀ ਕਰਾ ਲੈਂਦੇ ਆਂ। ਪਰ ਘਰ ਵਿੱਚ ਦੋ ਪੁੱਤ ਹੋਣ, ਇੱਕ ਪੁੱਤ ਹੋਵੇ ਤੇ ਕਦੀ ਕਿਸੇ ਨੇ ਅਰਦਾਸ ਨਹੀਂ ਕਰਾਈ ਕਿ ਮੇਰੇ ਘਰ ਧੀ ਆਵੇ। ਤੁਸੀਂ ਆਪਣੇ ਅੰਦਰ ਝਾਤ ਮਾਰ ਕੇ ਵੇਖੋ ਜੀਵਨ ਦੇ ਅੰਦਰ, ਕੀ ਸਮਾਜ ਧੀ ਤੋਂ ਬਿਨਾਂ ਚੱਲ ਸਕਦਾ ਹੈ? ਕੀ ਇਸਤਰੀ ਤੋਂ ਬਿਨਾਂ ਸਮਾਜ ਚੱਲ ਸਕਦਾ ਹੈ? ਪਰ ਫਿਰ ਵੀ ਅਸੀਂ ਖੁਦ ਇਸਤਰੀ ਹੋ ਕੇ, ਇਸਤਰੀਆਂ ਹੀ ਆਪਣੇ ਘਰ ਜੰਮਣ ਵਾਲੀ ਧੀ ਨੂੰ ਬਾਹਰ ਸੁੱਟ ਆਉਂਦੀਆਂ ਨੇ। ਬੜੇ ਸੰਸਾਰ ਦੇ ਸਾਕੇ ਤੁਹਾਡੇ ਸਾਹਮਣੇ ਆਉਂਦੇ ਨੇ। ਇੱਕ ਧੀ ਕੁੱਜੇ ਵਿੱਚ ਦੱਬ ਕੇ, ਕੁੱਜੇ ਵਿੱਚ ਪਾ ਕੇ ਤੇ ਧਰਤੀ ਦੇ ਵਿੱਚ ਦੱਬ ਦਿੱਤੀ ਗਈ। ਜਦੋਂ ਉਹ ਜਿਹੜਾ ਪਿਤਾ ਸੀ ਦੱਬ ਕੇ ਤੇ ਘਰ ਵਿੱਚ ਗਿਆ, ਕਿਸੇ ਮਹਾਂਪੁਰਸ਼ ਕੋਲ ਗਿਆ, ਉਹ ਰੱਬੀ ਅਵਤਾਰ ਸੀ, ਆਤਮਾ ਭਿੱਜੀ ਹੋਈ ਸੀ। ਜਾ ਕੇ ਜਦੋਂ ਉਹਨੇ ਕਿਹਾ ਕਿ ਮੇਰੇ ਘਰ ਪੁੱਤ ਦੀ ਅਰਦਾਸ ਕਰਾਈਂ ਕਿ ਘਰ ਵਿੱਚ ਪੁੱਤ ਹੋਵੇ। ਧੀ ਨੂੰ ਦੱਬ ਕੇ ਆਉਂਦਾ ਹੈ ਤੇ ਪੁੱਤ ਦੀ ਅਰਦਾਸ ਕਰਾਉਣ ਵਾਸਤੇ ਕਿਸੇ ਰੱਬ ਦੇ ਪਿਆਰੇ ਕੋਲੋਂ ਅਸੀਸ ਲੈਣ ਵਾਸਤੇ ਆਉਂਦਾ ਹੈ। ਤੇ ਜਦੋਂ ਉਹ ਅਸੀਸ ਲੈਣ ਵਾਸਤੇ ਆਉਂਦਾ ਹੈ ਤੇ ਉਹ ਰੱਬ ਦੇ ਉਸ ਰੱਬੀ ਅਵਤਾਰ ਨੇ ਕਿਹਾ ਕਿ ਧੀ ਨੂੰ ਮਾਰ ਕੇ ਤੇ ਹੁਣ ਪੁੱਤ ਲੱਭਦਾ ਹੈ? ਧੀ ਨੂੰ ਮਾਰ ਕੇ ਹੁਣ ਪੁੱਤ ਲੱਭਦਾ ਹੈ? ਜਾ, ਜਿਹੜੀ ਧੀ ਦੱਬ ਕੇ ਆਇਆ ਹੈ, ਉਹਨੂੰ ਪਹਿਲਾਂ ਕੱਢ ਕੇ ਆ। ਉਸ ਰੱਬੀ ਅਵਤਾਰ ਨੇ, ਪੁਰਸ਼ ਨੇ, ਰੱਬ ਦੇ ਪਿਆਰੇ ਨੇ, ਸੰਤ ਨੇ, ਉਹਨੇ ਉਹਨੂੰ ਬਾਣੀ ਦੇ ਬਚਨਾਂ ਰਾਹੀਂ ਸਮਝਾਇਆ। ਉਹ ਸਿੱਖ ਗਿਆ, ਜਾ ਕੇ ਉਹਨੇ ਧੀ ਨੂੰ ਬਾਹਰ ਕੱਢਿਆ, ਤਰਲਾ ਲਿਆ, ਰੱਬ ਕੋਲੋਂ ਮਾਫੀ ਮੰਗੀ, ਧੀ ਨੂੰ ਪਾਲਿਆ। ਉਹ ਧੀ ਜਵਾਨ ਹੋਈ, ਧੀ ਦਾ ਆਨੰਦ ਕਾਰਜ ਹੋਇਆ ਤੇ ਉਸ ਧੀ ਦੀ ਕੁੱਖ ਵਿੱਚੋਂ ਫਿਰ ਕਿਹਨੇ ਜਨਮ ਲਿਆ ਜੀ? ਮਹਾਰਾਜਾ ਰਣਜੀਤ ਸਿੰਘ।
ਤਾਂ ਬਾਬੇ ਨੇ ਬਾਣੀ ਵਿੱਚ ਕਿਹਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਅੱਜ ਸਾਡੇ ਸਮਾਜ ਦੀ ਹਾਲਤ ਇਦਾਂ ਦੀ ਹੈ ਕਿ ਸਾਨੂੰ ਧੀ ਘਰ ਵਿੱਚ ਆ ਜਾਏ, ਚੰਗੀ ਨਹੀਂ ਲੱਗਦੀ। ਕਿਉਂ ਤਰੇੜਾਂ ਪਾਈਆਂ ਸੀ ਸਾਡੇ ਰਿਸ਼ਤਿਆਂ ਦੇ ਵਿੱਚ ਇੰਨੀਆਂ ਤਰੇੜਾਂ?